ਅਜਨਾਲਾ ਦੀ ਕੀਰਤਨ ਦਰਬਾਰ ਸੁਸਾਇਟੀ ਗਰਾਊਂਡ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦਾ ਬਲਾਕ ਪੱਧਰੀ ਖੇਡਾਂ ਦਾ ਸਮਾਗਮ ਕਰਵਾਇਆ ਗਿਆ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਗੁਬਾਰੇ ਉਡਾ ਕੇ ਕੀਤਾ ਗਿਆ ਤੇ ਉਪਰੰਤ ਐਸਡੀਐਮ ਅਜਨਾਲਾ ਦੇ ਵੱਲੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ Punjab ਨੂੰ ਫਿਰ ਤੋਂ ਰੰਗਲਾ Punjab ਬਣਾਉਣਾ ਹੈ ਅਤੇ ਇਸ ਦੇ ਚੱਲਦਿਆਂ ਬਲਾਕ ਪੱਧਰੀ ਖੇਡਾਂ ਦਾ ਉਦਘਾਟਨ ਕੀਤਾ ਗਿਆ ਹੈ, ਤਾਂ ਜੋ ਸਕੂਲੀ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਜਾਗਰੂਕ ਕੀਤਾ ਜਾ ਸਕੇ ਤੇ ਨੌਜਵਾਨ ਪੀੜ੍ਹੀ ਦਾ ਰੁਝਾਨ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਲਾਇਆ ਜਾ ਸਕੇ। ਉਹਨਾਂ ਨੇ ਨੌਜਵਾਨਾਂ ਨੂੰ ਇਹ ਅਪੀਲ ਕੀਤੀ ਹੈ ਕਿ ਖੇਡਾਂ ਦੇ ਪ੍ਰਤੀ ਜਾਗਰੂਕ ਹੋਇਆ ਜਾਵੇ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ Punjab ਨੂੰ ਫਿਰ ਤੋਂ ਰੰਗਲਾ Punjab ਬਣਾਇਆ ਜਾਵੇ।
ਅੱਜ ਜਿਹੜਾ ਅ, ਉਦਘਾਟਨ ਕੀਤਾ ਗਿਆ, ਕੀ ਕਹਿਣਾ?
ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਬਲਾਕ ਲੈਵਲ ਦੇ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ, ਉਹਨਾਂ ਦਾ ਉਦਘਾਟਨ ਕੀਤਾ ਅਜਨਾਲੇ ਦੇ ਵਿੱਚ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ Punjab ਨੂੰ ਰੰਗਲਾ Punjab ਬਣਾਉਣਾ ਹੈ। ਔਰ ਰੰਗਲਾ Punjab ਤਾਂ ਹੀ ਬਣੂਗਾ ਜੇ ਸਾਡਾ ਯੂਥ ਮਜ਼ਬੂਤ ਹੋਊਗਾ। ਯੂਥ ਜਿਹੜਾ ਇਹਨਾਂ ਨੂੰ ਸਿਹਤ ਪੱਖੋਂ, ਦਿਮਾਗ ਪੱਖੋਂ ਮਜ਼ਬੂਤ ਕਰਨਾ, ਖੇਡਾਂ ਸਭ ਤੋਂ ਵੱਡਾ ਇੱਕ ਸਾਧਨ ਨੇ। ਸੋ ਮਾਨ ਸਾਹਿਬ ਨੇ ਇਹ ਖੇਡਾਂ ਪਿਛਲੇ ਸਾਲ ਸ਼ੁਰੂ ਕਰਾਈਆਂ ਸੀਗੀਆਂ। ਐਤਕਾਂ ਉਨੱਤੀ ਅਗਸਤ ਨੂੰ ਜਿਹੜਾ ਮਾਨ ਸਾਹਿਬ ਨੇ ਇਹਦਾ ਉਦਘਾਟਨ ਬਠਿੰਡੇ ਦੇ ਵਿੱਚ ਕੀਤਾ ਦੂਜੀ ਵਾਰ, ਔਰ ਸਾਡੇ ਬਹੁਤ ਪਿਆਰੇ ਮੰਤਰੀ, ਖੇਡ ਮੰਤਰੀ ਮੀਤ ਹੇਅਰ ਜੀ ਦੀ ਅਗਵਾਈ ਦੇ ਹੇਠ ਪੂਰੇ Punjab ਦੇ ਵਿੱਚ ਇਹ ਖੇਡਾਂ ਮਤਲਬ ਜਿਹੜੀਆਂ ਕਰਾਈਆਂ ਜਾ ਰਹੀਆਂ, ਜਿਹੜੀਆਂ ਅੱਜ ਜਿਹੜੀਆਂ ਇੱਥੇ ਅੰਮ੍ਰਿਤਸਰ ਤੇ ਅਜਨਾਲੇ ਦੇ ਵਿੱਚ ਜਿਹੜੀਆਂ ਸ਼ੁਰੂ ਹੋਈਆਂ। ਮੈਂ ਉਹਦੇ ਵਾਸਤੇ ਆਇਆ ਸੀਗਾ ਔਰ ਮੈਂ ਬੱਚਿਆਂ ਨੂੰ ਕਹੂੰਗਾ ਕਿ ਤਕੜੇ ਹੋ ਕੇ ਖੇਡਣ ਤੇ ਨਸ਼ਿਆਂ ਦੇ ਲਾਗੇ ਨਹੀਂ ਜਾਣਾ। ਖੇਡਣਗੇ ਤੇ ਜਿੱਦਾਂ ਮਾਨ ਸਾਹਿਬ ਨੇ ਕਿਹਾ, ਖਿਡਾਰੀਆਂ ਨੂੰ ਚੰਗੇ ਇਨਾਮ ਵੀ ਦਿਆਂਗੇ, ਸਰਕਾਰ ਸਰਕਾਰ ਖਿਡਾਰੀਆਂ ਨੂੰ ਚੰਗੀਆਂ ਨੌਕਰੀਆਂ ਵੀ ਦਊ।
ਧਾਲੀਵਾਲ ਸਾਹਿਬ, ਗੱਲ ਕਰੀਏ ਪਿੰਡਾਂ ਦੇ ਵਿੱਚ ਸਟੇਡੀਅਮ ਦੀ ਬੜੀ ਕਮੀ ਹੈ, ਕਿਉਂਕਿ ਬੱਚਿਆਂ ਵੱਲੋਂ ਬੜੀ ਬੜੀ ਪਹਿਲਾਂ ਤੋਂ ਬੜੀ ਵਾਰੀ ਇਸ ਚੀਜ਼ ਦੀ ਮੰਗ ਕੀਤੀ ਗਈ ਕਿ ਸਟੇਡੀਅਮ ਦਿੱਤੇ ਜਾਣ ਪਿੰਡਾਂ 'ਚ।
ਨਹੀਂ ਨਹੀਂ, ਸਭ ਮਾਨ ਸਾਹਿਬ ਨੇ ਸਾਰਾ ਪਲੈਨਿੰਗ ਕੀਤੀ ਹੈ, ਸਭ ਕੁਝ। ਮੀਤ ਹੇਅਰ ਜੀ, ਕਾਫੀ ਸਟੇਡੀਅਮ ਸਾਡੇ Punjab 'ਚ ਬਣ ਗਏ, ਇੱਥੇ ਵੀ ਆਪਾਂ ਉਹ ਸਟੇਡੀਅਮ ਜਿਹੜੇ ਸ਼ੁਰੂ ਕਰ ਰਹੇ ਹਾਂ ਜਲਦੀ, ਉਹਦੇ ਲਈ ਪੈਸੇ ਵੀ ਆ ਗਏ, ਸਾਰਾ ਕੁਝ ਆ ਗਿਆ। ਆਪਾਂ ਸਟੇਡੀਅਮ ਜਿਹੜੇ ਸਾਰੇ ਪਿੰਡਾਂ ਦੇ ਵਿੱਚ ਬਣਾ ਕੇ ਦਾਂਗੇ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।